ਉਧਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਬਰਨਾਲਾ ਪਹੁੰਚੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਸਰਕਾਰ ਨੂੰ ਜਿਹੜੀ ਕਿ ਵੱਡੀਆਂ ਸਫਲਤਾਵਾਂ ਮਿਲੀਆਂ ਨੇ, ਤੇ ਉਸੇ ਤਹਿਤ ਬਰਨਾਲਾ ਪਹੁੰਚੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦਿੰਦਿਆਂ ਕਿਹਾ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ।
ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਨਸ਼ੇ ਦਾ ਧੰਦਾ ਕਰਦੇ ਨੇ, ਜਿਹੜੇ ਹੋਰ ਬੱਚਿਆਂ ਨੂੰ ਇਸ ਦਲਦਲ 'ਚ ਧਕੇਲਣਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਉਰੋਂ ਸਖਤ ਚੇਤਾਵਨੀ ਦੇਣੀ ਚਾਹੁੰਦਾ, ਔਰ ਇਹ ਵਾਰਨਿੰਗ ਨਹੀਂ, ਇਹ ਚੇਤਾਵਨੀ ਐਸੀ ਹੈ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਜਦੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਤੁਸੀਂ ਰੋਵੋਗੇ ਔਰ ਪਛਤਾਓਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ ਤਾਂ ਸਾਡਾ ਐਡਾ ਵੱਡਾ ਨੁਕਸਾਨ ਨਾ ਹੁੰਦਾ। ਕਿਉਂਕਿ ਪੰਜਾਬ ਦੇ ਵਿੱਚੋਂ ਹੁਣ ਡਰੱਗ ਪੈਡਲਰਸ ਦੀ, ਨਸ਼ਾ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ, ਉਹਨਾਂ ਦੀ ਉਰੇ ਕੋਈ ਜਗ੍ਹਾ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਪੰਜਾਬ ਛੱਡ ਦਿਓ। ਇਸ ਦੇ ਨਾਲ ਨਾਲ ਪੁਲਿਸ ਨੇ ਜਿਹੜੇ ਟੋਟਲ ਅਰੈਸਟ ਕੀਤੇ ਨੇ ਬੰਦੇ, 277 ਬੰਦੇ ਇਹਦੇ 'ਚ ਅਰੈਸਟ ਕੀਤੇ ਨੇ। ਜਿਹੜੀ ਉਰੋਂ ਰਿਕਵਰੀ ਪਾਈ ਗਈ ਹੈ ਪੋਪੀ ਹਸਕ ਦੀ 18 ਕਿਲੋ ਤੇ ਜਿਹੜੀ ਟੈਬਲੇਟ ਹੈ, ਗੋਲੀਆਂ ਨੇ 7500 ਦੇ ਕਰੀਬ ਗੋਲੀਆਂ ਜਾਣੀ ਕਿ ਉਰੋਂ ਬਰਾਮਦ ਕੀਤੀਆਂ। ਇੱਕ ਮਕਾਨ ਜਿਹੜਾ ਕਿ ਡਰੱਗ ਪੈਡਲਰ ਦਾ, ਜਿਹੜਾ ਬੱਚਿਆਂ ਦੀ ਖੂਨ ਦੀ, ਜਿਹੜਾ ਖੂਨ ਦੇ ਨਾਲ ਲਿਖਿਆ ਹੋਈਆਂ ਰਜਿਸਟਰੀਆਂ ਜਿਹੜੀਆਂ ਇਹਨਾਂ ਨੇ ਇਲੀਗਲ ਇਨਕਰੋਚਮੈਂਟਸ ਕਰਕੇ ਸ਼ਾਮਲਾਟ ਜ਼ਮੀਨਾਂ ਤੇ ਬਿਨਾਂ ਨਕਸ਼ੇ ਪਾਸ ਕਰਾਏ ਜਿਹੜੇ ਇਹ ਮਕਾਨ ਬਣਾਏ ਹੋਏ ਨੇ, ਅਸੀਂ ਉਹਨਾਂ ਨੂੰ ਪੂਰਾ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਨੂੰ ਪਾਲਣ ਕਰਦੇ ਹੋਏ ਉਹਨਾਂ ਨੂੰ ਨੋਟਿਸ ਸਰਵ ਕਰਕੇ ਅਸੀਂ ਫਿਰ ਉਹਨਾਂ ਦੀ ਡਿਮੋਲੀਸ਼ਨ ਕੰਨੀ ਨੂੰ ਜਾਂਦੇ ਹਾਂ, ਜਿਹਦੇ ਵਿੱਚ ਇੱਕ ਡਿਮੋਲੀਸ਼ਿੰਗ ਹੋਈ ਆ ਉਰੇ। ਟੋਟਲ ਜਿਹੜੀਆਂ ਸਾਡੀਆਂ ਅਸੀਂ ਹੁਣ ਗ੍ਰਾਮ ਪੰਚਾਇਤਾਂ ਨੇ, ਡਿਸਟ੍ਰਿਕਟ ਦੇ ਅੰਦਰ 175 ਗ੍ਰਾਮ ਪੰਚਾਇਤਾਂ ਨੇ, ਅਸੀਂ ਗ੍ਰਾਮ ਪੰਚਾਇਤਾਂ ਵੱਲੋਂ ਮੈਨੂੰ ਦੱਸਦੇ ਹੋਏ ਬੜੀ ਇਸ ਗੱਲ ਦੀ ਤਸੱਲੀ ਹੋ ਰਹੀ ਹੈ ਕਿ 175 ਦੀਆਂ 175 ਗ੍ਰਾਮ ਪੰਚਾਇਤਾਂ ਜ਼ਿਲ੍ਹਾ ਬਰਨਾਲੇ ਦੀਆਂ, ਉਹਨਾਂ ਨੇ ਮਤਾ ਪਾਤਾ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਉਰੇ ਨਸ਼ਾ ਵੇਚਣ ਵਾਲਾ ਆ ਨਹੀਂ ਸਕਦਾ। ਜੇ ਸਾਡੇ ਪਿੰਡ ਚੋਂ ਕੋਈ ਨਸ਼ਾ ਕਰਦਾ ਪਾਇਆ ਜਾਂਦਾ ਹੈ ਤੇ ਪੁਲਿਸ ਉਹਨੂੰ ਅਰੈਸਟ ਕਰਦੀ ਹੈ ਜਾਂ ਉਹਦੇ ਤੇ ਬਣਦੀ ਕਾਰਵਾਈ ਹੁੰਦੀ ਹੈ ਤਾਂ ਪਿੰਡ ਚੋਂ।